ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਲਵਿੰਦਰ ਸਿੰਘ ਬਿੱਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਤਿੰਨ ਸੱਜਰਾ ਗਾਵਾਂ ਤੇ ਆ ਦੋ ਤੁਹਾਨੂੰ ਤੋਕੜਾ ਗੱਭਣਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ ਜਿਹੜੀਆਂ ਵਾ, ਚੰਗੇ ਕੱਦ ਕਾਠ ਪਿੱਠ ਪੁੜੇ ਦੀਆਂ ਵਾ ਜਿਹੜੀਆਂ। ਵੀਡੀਓ ਪੂਰੀ ਵੇਖਿਓ ਜਰੂਰ। ਤੇ ਬਾਕੀ ਇਹ ਆ ਵੀ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜੀਆਂ ਤੋਕੜਾ ਗੱਭਣਾਂ ਵਾ ਆਪਣੀਆਂ ਚੈੱਕ ਪਾਸ ਕਰਵਾ ਕੇ ਜਰੂਰ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਪੰਜ ਸੌ ਪੰਦਰਾਂ ਛਿਹੱਤਰ ਹਜ਼ਾਰ।
ਠੀਕ ਹੈ।
ਹਾਂਜੀ
ਅੱਜ ਤਿੰਨ ਗਾਵਾਂ ਤੇ ਦੋ ਤੋਕੜਾ ਗੱਭਣਾਂ ਮੱਝਾਂ।
ਹਾਂਜੀ ਹਾਂਜੀ। ਦੋ ਚੰਗੇ ਦੁੱਧ ਵਾਲੀਆਂ।
ਤੋਕੜਾ ਗੱਭਣਾਂ ਮੱਝਾਂ ਵੀ ਚੰਗੇ ਦੁੱਧ ਵਾਲੀਆਂ ਵਾ ਜਿਹੜੀਆਂ।
ਹਾਂਜੀ।
ਠੀਕ ਹੈ।
ਆ ਵੈੜ ਵੇਖਾਓ ਤੁਸੀਂ ਪਹਿਲਾਂ ਨੂੰ,
ਸ਼ੁਰੂਆਤ ਪਹਿਲਾਂ ਅਵੈਡ ਤੋਂ ਹੀ ਆਪਾਂ ਕਰੀਏ। ਚੰਗੇ ਕੱਦ ਕਾਠ 'ਚ ਆ।
ਨਾੜਾ ਨੂੜਾ ਵਿਖਾਓ।
ਮਗਰ ਕੀ ਜੇ ਇਹਦੇ?
ਮਗਰ ਵੱਛੀ ਜੇ,
ਮਗਰ ਇਹਦੇ ਵੱਛੀ ਆ। ਤੇ ਆ ਥਣ ਦੇ ਕਰੀ ਦੇਖ ਸਕਦੇ ਆ, ਡਰਦੀ ਆ ਥੋੜਾ ਜਿਹਾ ਸਾਡੇ ਤੋਂ। ਆ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਜਿਹੜਾ, ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਕਾਫੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਸਾਰੀ ਨਾੜਾਂ ਨਾਲ ਭਰੀ ਜੇ।
ਸੂਆ ਕਿੰਨਵਾਂ ਜੀ ਵੀਰ ਜੀ ਇਹਦਾ?
ਪਹਿਲਾ ਸੂਆ, ਚਾਰ ਦੰਦ, ਮੂੰਹ ਨਹੀਂ ਵਿਖਾਉਂਦੀ। ਆਪਾਂ ਨੀ ਜੇ ਵੇਖੇ, ਪਰ ਸਾਡੇ ਕੋਲ ਮੂੰਹ ਨਹੀਂ ਵਿਖਾਉਂਦੀ ਥੋੜਾ ਜਿਹਾ ਕਰਦੀ।
ਅੱਛਾ ਅੱਛਾ, ਮੂੰਹ ਫੜਾਉਣ ਤੋਂ ਕਰਦੀ ਆ ਤੇ ਸੂਆ ਪਹਿਲਾ ਹੀ ਆ।
ਹਾਂਜੀ, ਪਹਿਲਾ ਸੂਆ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਚੌਦਾਂ ਪੰਦਰਾਂ ਕਿਲੋ ਤਿਆਰ ਜੇ।
ਤਿਆਰ ਮੌਕੇ ਤੇ ਦੋ ਟਾਈਮ ਚਵਾ ਦੋਗੇ?
ਹਾਂਜੀ। ਕੋ ਮੈਂ ਭਾਵੇਂ ਕੋਈ ਤਿੰਨ ਟਾਈਮ ਚੋ ਕੇ ਲੈ ਜੇ ਸਾਡੇ ਘਰੋਂ।
ਅੱਛਾ, ਤੋਰੋ।
ਹਾਂਜੀ, ਜਿੰਨਾ ਦੁੱਧ ਹੋਏਗਾ ਓਨਾ ਦੱਸਾਂਗੇ, ਕਿਲੋ ਘੱਟ ਹੀ ਦੱਸਾਂਗੇ।
ਠੀਕ ਹੈ।
ਵਿਖਾਓ ਐਂ
ਤੇ ਬਾਕੀ ਇਹ ਆ ਵੀ ਹੈਗੀ ਫਿਕਸ ਜੇ ਹਵਾਨੇ ਦੀ ਆ। ਤੋਰ ਦੋ ਫਿਰ ਇੱਕ ਵਾਰੀ ਨਾ। ਤੇ ਉਹ ਤਰ੍ਹਾਂ ਰੰਗ ਰੂਪ ਦੀ ਸੋਹਣੀ ਆ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਨੇ।
ਕੱਦ ਵੇਖੋ ਵੀਰ ਜੀ,
ਅੱਜ ਲੈ ਆਓ ਜੀ। ਥੋੜਾ ਜਿਹਾ ਡਰਦੀ ਡਰਦੀ ਜੀ ਆ, ਝਾਬੂ ਦੀ ਆਦਤ ਨਹੀਂ ਜਿਹੜੀ ਹੈਗੀ ਇਹਨੂੰ ਕਈ ਵਾਰੀ
ਇਹ ਤੋਰਦੀ ਨਹੀਂ ਤੇ
ਬੰਦ। ਬਾਕੀ ਆ ਦੂਸਰੇ ਪਾਸੇ ਦਾ ਵੀ ਥਣ ਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਤੇ ਉਹ ਦਿਖਾ ਦਿਓ।
ਧਾਰਾ ਮਰਾ ਦਈਏ।
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ ਜਿਹੜੀ।
ਲੈ ਬਾਲੀ ਪਾਣੀ ਪਾਈ ਉਹ ਥੱਲੇ ਹੋ ਗਈ।
ਪਸੰਗੀ ਚ ਵੀ।
ਹਾਂਜੀ,
ਚਲੋ ਬੰਨੋ ਫਿਰ।
ਪਸਮਾ ਕੇ ਥਣ ਜਿਹੜਾ ਹੋਰ ਵਧੀਆ ਤਿਆਰ ਕਰ ਲੈਂਦੀ ਹੈ। ਦਿਖਾ ਦਿਓ ਚਵਾ ਫਿਰ ਵੀਰ ਜੀ ਇਹਦਾ। ਆਹ ਅਗਲੇ ਪਿਛਲੇ ਥਣਾਂ ਦਾ ਚਵਾ ਜੇ, ਤੀਰ ਤੁੱਕਾ ਚਵਾ।
ਚਵਾ ਤੇ ਵੀਰ ਜੀ, ਚਵਾ ਤੇ ਗਵਾਂਢੀਆਂ ਨੂੰ ਪਤਾ ਲੱਗਦਾ।
ਦੂਸਰੇ ਦੋ ਥਣਾਂ ਦਾ ਦਿਖਾ ਦਿਓ ਚਵਾ। ਠੀਕ ਹੈ ਜੀ। ਦੱਸੀਏ ਫਿਰ ਮੁੱਲ ਇਹਦਾ ਆਪਾਂ।
ਠੀਕ ਹੈ, ਮੁੱਲ ਵੇਖ ਲਓ ਵੀਰ ਜੀ, ਜੋ ਜਾਇਜ਼ ਤੁਸੀਂ ਆਪ ਪਾ ਦਿਓ।
ਜਾਂ ਅੱਜ ਹੀ ਗੱਲ ਕਰੀਏ
ਦੇ ਦਈਏ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ।
ਹਾਂ, ਵੈੜ ਬੜੀ ਜੇ, ਤੁਹਾਨੂੰ ਪਤਾ ਬੜੀ ਮਿਹਨਤ ਲੱਗਦੀ ਜੇ ਤਿਆਰ ਕਰਨ ਨੂੰ।
ਸੱਤਰ ਹਜ਼ਾਰ ਥੋੜਾ ਮੰਗਣ ਦੇ ਜੀ, ਅੱਸੀ ਤੇ ਮੰਗੀਏ।
ਅੱਸੀ ਦੀ ਵੇਚ ਦੋ, ਵੇਚ ਲਓ ਤੁਸੀਂ, ਵੇਚਣੀ ਆ ਵੈੜ ਵਿਖਾਓ ਨਾ ਵੀਰ ਜੀ, ਇੱਧਰ ਵੇਖੋ ਤੁਸੀਂ।
ਚਲ ਵੈਟ ਸੋਹਣੀ ਆ ਉਤਰਾ।
ਹਾਂਜੀ, ਆ ਵੇਖੋ ਮੇਰੇ ਜਿੱਡੀ ਜਵਾਨ ਆ, ਮਗਰ ਫੇਰ ਵੱਛੀ ਇਹਦੇ।
ਜੇ ਅੱਜ ਹੀ ਗੱਲ ਕਰੀਏ ਫਿਰ ਵੇਚਣ ਵਾਲੀ ਗੱਲ ਕਰੀਏ।
ਦੇਖੋ ਵੀਰ ਜੀ, ਵੈੜ ਜੇ ਗੱਭਣ ਹੁੰਦੀ ਨਾ, ਵੈੜ ਤਾਂ ਲੱਖ ਦੀ ਵੇਚ ਦੇਣੀ, ਤੇ ਹੁਣ ਦੁੱਧ ਤੇ ਵਿਕਣੀ, ਦੁੱਧ ਦੇ ਹਿਸਾਬ ਨਾਲ ਜਿੰਨਾ ਦੁੱਧ ਓਨਾ ਰੇਟ ਮੇਰਾ ਪੈਣਾ ਵਾ।
ਹਾਂਜੀ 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 ਹਾਂਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਆ, ਹੁਣ ਦੇ ਦਾਂਗੇ ਹਾਂ ਨਾ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਕਰ ਦਈਏ, ਛੋੜ ਕਰ ਦਈਏ ਵਿੱਚ ਹੋਰ।
ਹਾਂ, ਆਉਂਦੀ ਨਹੀਂ ਪਰ ਇਹਦੀ ਵੈੜ, ਪਰ ਦੇ ਦੇਣੀ ਆ। ਮੈਂ ਆਪਣਾ ਬਿਲਕੁਲ ਜਾਇਜ਼ ਹੀ ਪਾਇਆ, ਤੁਸੀਂ ਕਰ ਦਿਓ।
ਇੱਕੋ ਗੱਲ ਜੈ ਜੈਸ ਨੂੰ ਹੀ ਪੰਜ ਹੀ ਛੱਡ ਦਈਏ ਪੂਰੇ, ਪੰਤਾਲੀ ਦੇ ਦਈਏ।
ਧੱਕਾ ਹੋਏ ਨਾ, ਸੰਤਾਲੀ ਦੀ ਦਈਏ।
ਨਹੀਂ ਨਹੀਂ, ਪੰਤਾਲੀ ਦੀ ਜਾਣ ਦਿਓ ਪੂਰੇ ਦੀ।
ਚਲੋ ਤੁਸੀਂ ਕਹਿ ਤਾ ਪੰਤਾਲੀ ਦੀ ਜੱਸ ਨੂੰ।
ਠੀਕ ਹੈ ਜੀ।
ਹਾਂਜੀ, ਫੇਰ ਵੀ ਕੋਈ ਫੋਨ ਲਾਵੇ ਆਪਾਂ ਅੱਜ ਮੋੜਨਾ ਨਹੀਂ, ਖਾਲੀ ਨਹੀਂ ਮੋੜਨਾ।
ਬਾਕੀ ਠੀਕ ਹੈ, ਅੱਜ ਖਾਲੀ ਨਹੀਂ ਮੋੜਨਾ ਕਿਸੇ ਨੇ।
ਵੈੜ ਵਿਖਾਓ, ਵੈੜ ਕੀ ਕਰਤੂਤ ਆ, ਬਰੀਡ ਵਿਖਾਓ ਤੁਸੀਂ
ਸੋਹਣੀ ਵੈੜ ਆ ਉਤਰਾ, ਫੱਬਦੀ ਆ ਪੂਰੀ। ਤੇ ਇਹਦਾ ਬੱਚਾ ਇਹਦੇ ਮਗਰ ਆਹ ਵਾਲੀ ਵੱਛੀ ਜੇ।
ਇਹਦੀ। ਉਹ ਵੱਛੀ ਜੇ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਪੰਦਰਾਂ ਤੋਂ ਉੱਪਰ ਹੀ ਆ, ਤੇ ਪੰਦਰਾਂ ਹੀ ਗਿਣੋ।
ਅੱਛਾ, ਇਹਦੇ ਕੋਲ ਪੰਦਰਾਂ ਲੀਟਰ ਹੈਗਾ।
ਹਾਂਜੀ ਹਾਂਜੀ,
ਤੋਰੋ ਫਿਰ ਇਹਨਾਂ ਨੂੰ। ਬਾਕੀ ਥਣ ਇਹਦੇ ਵੀ ਚੰਗੇ ਗੈਪ ਤੇ ਲੱਗੇ ਆ। ਹਾਂ ਦੇਖ ਸਕਦੇ, ਬਾਕੀ ਮਿਲਕ ਮੈਨ ਇਹਦੀ ਵੀ ਚੰਗੀ ਲੱਗੀ। ਲੈ ਜੀ।
ਪਾਣੀ ਪੀ ਲੈਣਾ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗੇ ਦੀ ਹੈ ਵੀ। ਆਜੋ ਲੈ ਆਓ ਜੀ। ਹੈਗੀ ਕ੍ਰੋਸ ਚ ਆ, ਗਰਮੀਆਂ ਚ ਚੋਣ ਵਾਲੀ ਗਾਂ ਆ ਜਿਹੜੀ।
ਆ ਵਿਖਾਓ ਵੀਰ ਜੀ, ਏਦਾਂ ਹੀ ਠੰਡੇ ਆ, ਭਾਵੇਂ ਏਦਾਂ ਜਿੱਥੇ ਮਰਜ਼ੀ ਧਾਰ ਮਾਰ ਲਓ, ਧਾਰ ਵੀ ਬੜੀ ਵਧੀਆ,
ਠੀਕ ਹੈ ਜੀ। ਸਾਫ ਚਵਾ ਵਾ ਜਿਹੜਾ ਇਹਦਾ ਵੀ, ਮੋਟੀ ਧਾਰ ਆ। ਚਲੋ ਲੈ ਜਾਓ, ਕੋਈ ਨਹੀਂ।
ਜਿੱਥੇ ਮਰਜ਼ੀ ਭਾਵੇਂ ਗਲੀ 'ਚ ਚਲੋ।
ਠੀਕ ਹੈ ਜੀ।
ਹਾਂ, ਠੰਡੀ ਸੀ ਇਹ।
ਇਹਦਾ ਫਿਰ ਮੁੱਲ
ਇਹ ਦੇ ਦਈਏ ਪਚਵੰਜਾ ਦੀ,
ਕਰ ਦਈਏ ਛੋਟ ਛਾੜ,
ਪੰਜਾਹ ਦੀ ਦੇ ਦਾਂਗੇ।
ਇੱਕੋ ਗੱਲ ਕਰ ਦਈਏ ਫਿਰ ਨੱਬੇ ਦਾ ਜੋੜਾ ਹੀ ਦੇ ਦਈਏ।
ਕਰ ਦੋ,
ਪੰਤਾਲੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਕੋਈ ਨਹੀਂ ਦੇ ਦਾਂਗੇ। ਤੁਸੀਂ ਕਹਿ ਤਾਂ ਦੇ ਦਾਂਗੇ, ਉਹਦਾ ਮੁੱਲ ਸੰਤਾਲੀ ਪਾਉਣਾ ਸੀ ਇਹਦਾ, ਤੁਸੀਂ ਹੁਣ ਕਹਿ ਤਾ ਦੇ ਦਾਂਗੇ ਨੱਬੇ ਦਾ ਜੋੜਾ।
ਅੱਛਾ, ਅੱਜ ਜਾਇਜ਼ ਹੀ ਪਾਉਣੇ ਆ ਮੁੱਲ ਸਾਰੇ।
ਠੀਕ ਹੈ,
ਠੀਕ ਹੈ, ਬਾਕੀ ਚਲੋ ਕੱਦ ਕਾਠ ਇਹਦਾ ਵੀ ਚੰਗਾ।
ਤੁਹਾਡੀ ਮੋੜ ਥੋੜਾ ਆਪਾਂ ਸਕਦੇ ਆ, ਲੈਣ ਦੇਣੀ ਜੇ।
ਚਲੋ ਇਸ ਤਰ੍ਹਾਂ ਰਲ ਮਿਲ ਕੇ ਹੀ ਆ ਕੇ ਸਾਰਿਆਂ ਦੇ ਨਾਲ ਹੀ ਆ।
ਹਾਂਜੀ ਹਾਂਜੀ, ਤੁਹਾਡਾ ਮਾਣ ਤਾਨ ਰੱਖਣਾ ਪੈਣਾ, ਤੁਹਾਨੂੰ ਪਤਾ ਹੀ ਹੈ।
ਤੇ ਆਹ ਬੱਚ ਠੀਕ ਹੈ ਜੀ।
ਹਾਂਜੀ,
ਤੇ ਆਹ ਬੱਚੇ ਤੋਂ ਬਿਨਾਂ ਜੇ?
ਆ ਬੱਚੇ ਤੋਂ ਬਿਨਾਂ ਵੱਛੀ ਸੀ, ਮਗਰ ਵੱਛੀ ਨਹੀਂ ਉਹਨਾਂ ਦਿੱਤੀ।
ਅੱਛਾ,
ਦੁੱਧ ਬਾਰਾਂ ਕਿਲੋ ਇਹੋ ਤਿਆਰ ਜੇ।
ਤਿਆਰ ਜਿਹੜਾ
ਹਾਂ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਆ ਥਣ ਵਿਖਾਓ ਜੇ, ਥਣ ਵੇਖੋ ਕਿਹੜਾ ਲੱਗਾ, ਠੰਡੀ ਸੀਲ, ਭਾਵੇਂ ਇਧਰੋਂ ਬਹਿ ਜਾਓ ਭਾਵੇਂ ਜਿੱਧਰੋਂ ਮਰਜ਼ੀ।
ਆ ਦੇ ਸਕਦੇ ਥਾਣੇ ਦੇ ਲੱਗ। ਚਲੋ ਆ ਤੋਰੋ ਫਿਰ ਇਹਨਾਂ ਵੀ।
ਕੋਈ ਇਹਦੇ ਵਿਖਾਵੇ ਵਾਲਾ ਨਾ ਜਾਵੇ ਕਿ ਇਹਦਾ ਬਹਾਨਾ ਨਹੀਂ। ਦੁੱਧ ਸਾਡੇ ਕੋਲ ਭਾਵੇਂ ਚਾਰ ਡੰਗ ਡੰਗ ਕੋ ਚੋ ਕੇ ਲੈ ਜਾ, ਬਾਰਾਂ ਕਿਲੋ ਤਿਆਰ ਜੇ।
ਅੱਛਾ, ਠੀਕ।
ਹਾਂਜੀ, ਫਿਰ ਠੰਡੀ ਸੀਲ ਬੜੀ ਆਵੇ ਝੁੰਗੀ ਵੈੜ, ਤੁਹਾਨੂੰ ਪਤਾ ਝੁੰਗੀ ਤੇ ਲੱਭਦੀ ਨਹੀਂ ਆ।
ਹਾਂਜੀ ਹਾਂਜੀ,
ਹਾਂਜੀ, ਬੜੀਆਂ ਘੱਟ ਵੈੜਾਂ ਲੱਭਦੀਆਂ ਉਹ ਵੀ, ਪਰ ਠੰਡੀਆਂ ਸੀਲਾਂ ਨਹੀਂ ਲੱਭਦੀਆਂ।
ਚਲੋ ਲੈ ਜਾ ਫਿਰ, ਤੋਰ ਦੋ। ਬਾਰਾਂ ਲੀਟਰ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਕੱਦ ਵਜਨ ਚ ਇਹ ਵੀ ਚੰਗੀ ਆ। ਅੱਜ ਲੈ ਆਓ,
ਹਾਂ
ਲੈ ਜਾ ਲੈ ਜਾ।
ਹਾਂ, ਠੰਡੀ ਸੀ
ਇਹਦੇ ਥੱਲੇ ਭਾਵੇਂ ਇਤਨਾ ਹੀ ਬਹਿ ਜਾਓ ਇੱਥੇ ਹੀ।
ਥਣ ਵੇਖੋ ਤੁਸੀਂ।
ਥਣ ਜਿਹੜਾ ਕਾਫੀ ਚੰਗਾ ਇਹਦੇ ਕੋਲ, ਮੱਝਾਂ ਵਰਗਾ ਥਣ ਆ। ਲੈ ਜਾ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਵੇਖ ਲਓ ਵੀਰ ਜੀ, ਜੇ ਤਾਂ ਵੱਛੀ ਹੁੰਦੀ ਮਗਰ ਫਿਰ ਤਾਂ ਭਾਵੇਂ ਪੰਜਾਹ ਪਚਵੰਜਾ ਦੀ ਵੇਚ ਦਿੰਦੇ।
ਹਾਂਜੀ ਹਾਂਜੀ।
ਚਾਲੀ ਦੇ ਦੀ ਹੁਣ,
ਨਹੀਂ, ਚਾਲੀ ਦੀ ਨਹੀਂ, ਹੋਰ ਆਉਣ ਦੋ ਥੱਲੇ, ਹੋਰ ਥੱਲੇ ਆਉਣ ਦੋ।
ਪੈਂਤੀ ਦੀ, ਬੱਤੀ ਦੀ, ਇਕੱਤੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਤੀਹ ਹਜ਼ਾਰ ਦੀ ਜੈਸ ਨੂੰ।
ਚਲੋ ਦੇ ਦਾਂਗੇ, ਕੋਈ ਗੱਲ ਨਹੀਂ, ਪਰ ਛੋੜ ਹੀ ਹੋਣੀ ਜੀ ਹੁਣ ਇਹਦੇ।
ਠੀਕ ਹੈ ਠੀਕ ਹੈ।
ਹਾਂਜੀ,
ਆਹ ਟੁਕੜਾ ਕੱਪੜਾ ਮੱਝਾਂ ਆ ਗਈਆਂ ਨਾ।
ਆ ਛੇ ਮਹੀਨਿਆਂ ਦੀ ਗੱਭਣ ਜੇ, ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ, ਛੇ ਕਿਲੋ ਦੁੱਧ ਤਿਆਰ ਹੋਊਗਾ।
ਅੱਛਾ, ਛੇ ਮਹੀਨੇ ਦੀ ਗੱਭਣ ਹੈ।
ਦਾ ਸੱਤ ਦੁੱਧ ਸੱਤ ਕਿਲੋ ਸੀ, ਜੀ ਨਹੀਂ ਲਾਇਆ ਮੱਝ ਨੇ, ਥੋੜਾ ਜਿਹਾ ਘੜੀ ਜੇ।
ਠੀਕ ਹੈ। ਤੇ ਇਹਨੇ ਸੱਜਣ ਨੇ ਕਿੰਨਾ ਚਵਾਇਆ ਦੁੱਧ?
ਚੌਦਾਂ ਪੰਦਰਾਂ ਕਿਲੋ ਮੱਝ ਨੇ ਦੁੱਧ ਭਰਿਆ ਜੇ।
ਬਾਕੀ ਇਹ ਆ ਵੀ ਮੱਝਾਂ ਚਲੋ ਦੋਵੇਂ ਜਵਾਨ ਆ।
ਹਾਂਜੀ,
ਤੇ ਇਹਦੇ ਹੱਥਾਂ ਨੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਬਾਕੀ ਠੰਡੀਆਂ ਸੀਲ ਬੜੀਆਂ, ਭਾਵੇਂ ਟੀਕਾ ਲਾ ਲਓ ਤਾਂ ਵੀ ਲੱਤ ਨਹੀਂ ਮਾਰਦੀਆਂ, ਐ ਖਲੋ ਕੇ ਮਿਲਣਗੀਆਂ।
ਅੱਛਾ ਅੱਛਾ, ਠੀਕ ਆ।
ਹਾਂਜੀ, ਪਹਾੜਾ ਪਾਉਣਾ ਪੈਂਦਾ ਵਾ।
ਭਾੜਾ ਪਾ ਲਓ ਗਾੜੀ ਤੇ, ਇੱਕ ਟਾਈਮ ਕਹਿੰਦੇ ਟੀਕੇ ਤੇ ਆ।
ਹਾਂਜੀ, ਤੇ ਇਹ ਨਹੀਂ ਵੀ ਕਈ ਮੱਝਾਂ ਵੇਖਿਆ ਭੁੜਕਦੀਆਂ, ਭੁੜਕੂਗੀ ਨਹੀਂ, ਹਿੱਲੂਗੀ ਨਹੀਂ,
ਠੀਕ ਹੈ, ਇੱਕ ਟਾਈਮ ਭਾੜੇ ਤੇ ਆ। ਹੁਣ ਦੁੱਧ ਜਿਹੜਾ ਛੇ ਕਿੱਲੋ ਆ ਇਹਦੇ ਕੋਲ।
ਦੁੱਧ ਸਾਥੀ ਹੋਊਗਾ ਪਰ।
ਅੱਜ ਲੈ ਆਓ। ਛੇ ਮਹੀਨਿਆਂ ਦੀ ਗੱਭਣ ਆ ਜਿਹੜੀ ਇਹ। ਬਾਕੀ ਥਣ ਹਵਾਨੇ ਦੀ ਸਫਾਈ ਜੇ। ਤੇ ਹਾਂਜੀ, ਇਹਦਾ ਫਿਰ ਮੁੱਲ
ਬਾਕੀ ਵੀਰ ਜੀ ਮੱਝ ਦੁੱਧ ਵਾਲੀ ਬੜੀ ਜੇ। ਹਾਂਜੀ, ਇਹਦਾ ਮੁੱਲ ਪੈਂਹਠ ਨਾ ਕਰ ਦਈਏ,
ਕਰ ਦਈਏ ਥੋੜੀ ਬਹੁਤੀ ਛੋਟ ਹੋਰ।
ਸੱਠ ਦੀ ਦੇ ਦਾਂਗੇ, ਪਰ ਤੋਂ ਹਜ਼ਾਰ ਛੋੜ ਉਨਾਹਠ ਹਜ਼ਾਰ ਦੀ।
ਅੱਛਾ, ਠੀਕ ਹੈ, ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਕਰ ਦਿਓ ਮੰਨ ਲੈਣਾ।
ਹਾਂਜੀ, ਬਾਕੀ ਮੱਝ ਵਿਖਾਓ ਤੇ ਚੰਗੀ ਤਰ੍ਹਾਂ ਬਹਾਨਾ ਬੁਨਾ ਸੱਜਣਾ ਜੀ ਨੇ ਬਹਾਨੇ ਧੋਨੇ ਲਈ ਫਿਰਦੀਆਂ।
ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਇਸ ਤੋਂ ਬਾਅਦ ਇੱਕ ਝੋਟੀ ਵਿਖਾਉਣੀ ਤੋਕੜ ਗੱਭਣ, ਇਹ ਪੂਰੀ ਕਮਾਲ ਦੀ ਝੋਟੀ।
ਉਹ ਤੋਹਫਾ ਹੀ ਆ ਵੀਰ ਜੀ, ਇਹ ਦੋਵੇਂ ਕਮਾਈ ਵਾਲੀਆਂ ਮੱਝਾਂ, ਡਬਲ ਪੈਸੇ ਕਰਨ ਵਾਲੀਆਂ, ਸਮਝ ਕਮੇਟੀ ਆ।
ਹਾਂਜੀ ਹਾਂਜੀ,
ਆਹ ਵੇਖੋ ਜੀ,
ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਕਿੰਨੇ ਚਿਰ ਦੀ ਚੱਕ ਪਾਸ 'ਚ?
ਆਹ ਵੇਖੋ ਮੂੰਹ ਮਾ ਵਿਖਾਓ, ਰਿੰਗ ਸਿੰਗ ਵੇਖੋ, ਰਿੰਗ ਵਾਲਾ ਲੱਗਾ।
ਠੀਕ ਹੈ।
ਹਾਂਜੀ, ਉਹ ਇਹ ਵੀਰ ਹਰਿਆਣੇ ਲਿਆਂਦੀ ਸੀ ਉਹਨਾਂ ਨੇ ਮੱਝ, ਬੜੀ ਮਹਿੰਗੀ ਲਿਆਂਦੀ ਸੀ ਉਹਨਾਂ ਨੇ।
ਅੱਛਾ, ਠੀਕ ਹੈ।
ਤੇ ਸੱਜਣਾ ਜਿੰਨਾ ਦੁੱਧ ਹੋਣਾ ਅੱਠ ਕਿਲੋ ਮੱਝ ਥੱਲੇ ਦੁੱਧ ਆ।
ਅੱਠ ਕਿਲੋ ਹੋਣਾ।
ਹਾਂਜੀ, ਛੇ ਮਹੀਨਿਆਂ ਦੀ, ਸੱਤਵਾਂ ਮਹੀਨਾ ਲੱਗਾ ਜੇ।
ਚੈੱਕ ਪਾਸ ਕਿੰਨੇ ਚਿਰ ਦੀ ਹੈ? ਅੱਛਾ, ਤੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਹਾਂਜੀ, ਸੱਜਣ ਨੇ ਉਹਦੇ ਵੀਹ ਕਿਲੋ ਕਹਿੰਦੇ, ਉੱਨੀ ਵੀਹ ਕਿਲੋ ਦੇ ਭਰਦੀ ਰਹੀ।
ਅੱਛਾ,
ਹਾਂਜੀ, ਪਰ ਏਡੀ ਮੱਝ ਨੇ ਵੇਖੋ ਸੱਜਣਾ ਜਿੰਨਾ ਤਾਂ ਹੋਣੀ ਬਹਾਨਾ ਆ, ਉਦਾਂ ਪਤਾ ਲੱਗਦਾ ਇੰਨੇ ਚਿਰ ਦੀ ਗੱਭ।
ਤੋਰੋ ਹਾਂ। ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ, ਆਪਣਾ ਅੰਦਾਜ਼ਾ ਲਾ ਲੇ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਜੀ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ। ਚਲੋ ਲੈ ਜਾ।
ਹਾਂ ਵੀ ਪੂਰੀ ਵੱਡੀ ਜੇ।
ਬਾਕੀ ਥੱਲਿਆਂ ਵੀ ਚੰਗੀ। ਆ ਜਾ ਲੈ ਆਓ।
ਇੱਥੇ ਆਉਂਦੀ ਹਨੇਰਾ ਜਾਣੀ। ਫਿਰ ਇਹ ਠੰਡੀ ਸੀਲ ਬੜੀ ਜੀ, ਭਾਵੇਂ ਇਦਾਂ ਬਹਿ ਜਾਓ।
ਅੱਛਾ।
ਉਹਦਾ ਪਹਾੜਾ ਪਾ ਕੇ ਫਿਰ ਦਹੀਂ ਦਾ ਮਤਲਬ ਚੋਣ ਲੱਗਿਆ।
ਠੀਕ ਹੈ।
ਹਾਂ, ਇਹਨੇ ਹਿੱਲਣਾ ਹੀ ਨਹੀਂ, ਇਦਾਂ ਹੀ ਇਦਾਂ ਹੀ ਧਾਰ ਹੀ ਦੇਣੀ ਆਵੇ ਇੱਧਰ।
ਠੀਕ
ਪਹਾੜਾ ਪਾ ਕੇ ਧਾਰ ਦੇ ਦੇਣੀ, ਆਪੇ ਪਸੰਦ ਪੈਣੀ।
ਠੀਕ ਆ।
ਇਦਾਂ ਹੀ।
ਤੇ ਇਹਦਾ ਵੀ ਦੱਸੀਏ ਫਿਰ ਮੁੱਲ।
ਲੱਤ ਨਹੀਂ ਲੱਤ ਨਹੀਂ ਮਾਰਦੀ। ਇਹਨੂੰ ਨੀ ਟੀਕਾ ਲਾਉਣ ਦੀ ਲੋੜ, ਦੋਵੇਂ ਟਾਈਮ ਪਹਾੜੇ ਤੇ ਥਾਪੀ ਤੇ ਮਿਲਦੀ।
ਅੱਛਾ।
ਹਾਂਜੀ, ਕੋਈ ਦੇ ਦਈਏ ਪੂਰੇ ਲੱਖ ਦੀ?
ਨਹੀਂ, ਲੱਖ ਦੀ ਨਹੀਂ।
ਨੱਬੇ ਦੇ ਦੇ ਦਈਏ।
ਹੋਰ ਥੱਲੇ ਆਉਣ ਦੇ,
ਦੁੱਧ ਬੜਾ ਵੀਰ ਜੀ, ਸੱਜਣਾ ਜਿੰਨਾ ਦੁੱਧ ਆ।
ਆਉਣ ਦੋ ਥੱਲੇ ਹੋਰ।
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪੰਜ ਹੀ ਹੋਰ ਛੱਡ ਦਈਏ, ਪੂਰੇ ਅੱਸੀ ਦੀ ਦੇ ਦਈਏ।
ਦੇ ਦਾਂਗੇ, ਤੁਸੀਂ ਕਹਿ ਦੇ ਦਾਂਗੇ, ਉਦਾਂ ਬਿਆਸੀ ਹਜ਼ਾਰ ਪਾਉਣਾ ਹੈ।
ਠੀਕ ਹੈ। ਠੀਕ ਹੈ, ਚਲੋ।
ਹਾਂਜੀ, ਪਰ ਮੈਂ ਅੱਜ ਵੇਖੋ ਇੱਧਰ।
ਬਾਕੀ ਇਹ ਆ ਚੈੱਕ ਪਾਸ ਕੋਈ ਕਿੰਨੇ ਕੁ ਦਿਨਾਂ ਚ ਕਰਾ ਲੇ ਜਾ ਕੇ ਆਪਣੀਆਂ?
ਹਾਂਜੀ, ਦੋਵਾਂ ਤਿੰਨਾਂ ਦਿਨਾਂ ਦੀ ਗਾਰੰਟੀ।
ਅੱਛਾ, ਦੋ ਤਿੰਨ ਦਿਨ ਦੇ।
ਹਾਂਜੀ, ਆਪਾਂ ਚੈੱਕ ਪਾਸ ਕਰਾਈਆਂ, ਵੀਡੀਓ ਹੈਗੀਆਂ ਸਾਡੇ ਕੋਲ। ਹਾਂਜੀ, ਹਾਂਜੀ ਹਾਂਜੀ, ਕਰਾ ਦੇ।
ਅੱਛਾ, ਤੇ ਕੋਈ ਦੋ ਤਿੰਨ ਦਿਨ ਦੇ ਵਿੱਚ ਵਿੱਚ ਚੈੱਕ ਕਰਾ ਲੇ, ਹਨਾ? ਠੀਕ ਹੈ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।